Star T V.
ਆਹ ਵੇਖੋ ਜਿਹੜੇ ਸ਼ਾਰਟ ਨੇ ਨਾ।
ਹਾਂ।
ਤੁਸੀਂ ਦੇ ਰਹੇ ਸਾਡੀ ਪ੍ਰੈਸ ਵੱਲੋਂ ਦਿਆਲ ਭੱਟੀ ਚ ਕਵਰਿੰਗ ਕੀਤਾ ਜਾ ਰਿਹਾ ਵੀ ਕੀ ਕੀ ਨੁਕਸਾਨ ਗਿਆ ਫਸਲ ਦਾ ਔਰ ਘਰ ਦਾ। ਜੋ ਸਰਦਾਰ ਸਕੱਤਰ ਸਿੰਘ ਜੀ ਦਾ ਰਹਿਣ ਬਸੇਰਾ, ਜਿੱਥੇ ਉਹਨਾਂ ਦਾ ਘਰ ਬਣਾਇਆ ਸੀ, ਆਸ਼ੀਆਨਾ ਬਣਾਇਆ ਸੀ, ਔਰ ਇੱਥੇ ਮਾਲ ਇੰਨੇ ਜ਼ੋਰ ਨਾਲ ਆਇਆ ਸੀ ਜਿਹੜਾ ਤਾਂ ਉਹ ਆਪਣਾ ਆਪ ਨੂੰ ਸੰਭਾਲ ਨਹੀਂ ਸਕੇ। ਆਓ ਅਸੀਂ ਗੱਲ ਕਰਦੇ ਹਾਂ। ਕੀ ਨਾਂ ਕੀ ਸ਼ੁਭ ਨਾਮ ਤੁਹਾਡਾ ਜੀ?
ਕਰਮਜੀਤ ਸਿੰਘ ਜੀ।
ਹਾਂਜੀ।
ਪਿੰਡ ਦਿਆਲ ਭੱਟੀ।
ਜੀ ਹਾਂਜੀ। ਕੀ ਕੀ ਹੋਇਆ ਘਰ ਦਾ, ਕੀ ਕੀ ਨੁਕਸਾਨ ਹੋਇਆ ਜੀ?
ਕੀ ਨ- ਸਮੱਸਿਆ ਜੋ ਜੋ ਤੁਹਾਡੇ ਸਾਹਮਣੇ ਤੁਹਾਂ ਜੋ ਫੋਟੋ 'ਚ ਲਿਆਂਦਾ, ਠੀਕ ਆ, ਵੇਖ ਲਓ, ਕੋਈ ਝੂਠ ਨਹੀਂ ਗਾ ਹੈਗਾ, ਸਾਹਮਣੇ ਤੁਹਾਡੇ ਜੋ ਕੁਝ ਹੈਗਾ। ਤੇ ਇਹਦਾ ਜੋ ਵੀ ਮੁਆਵਜ਼ਾ ਸਾਨੂੰ ਕੋਈ ਦਿੱਤਾ ਜਾਵੇ ਘਰ ਬਣਾਉਣ ਵਾਸਤੇ। ਤੁਹਾਡੀ ਦਾ ਜੋ ਨੁਕਸਾਨ ਹੋਇਆ ਆ ਸਭ ਵੇਖ ਲਓ, ਤੇੜਾਂ ਤੇੜਾਂ ਪਾਟੀਆਂ ਪਈਆਂ, ਕੰਧਾਂ ਵੀ ਪਾੜ ਗਈਆਂ ਤੇ ਇੰਨਾ ਹੀ ਆਪਾਂ।
ਕੀ ਪ੍ਰਸ਼ਾਸਨ ਕੋ ਕੀ ਬੇਨਤੀ ਕਰਦੇ ਹੋ?
ਸਾਨੂੰ ਜੋ ਮੁਆਵਜ਼ਾ ਦਾ ਬਣਦਾ ਉਹ ਹੀ ਦਿੱਤਾ ਜਾਵੇ।
ਸਕੱਤਰ ਸਿੰਘ ਦਾ ਘਰ ਹੈ ਗ੍ਰਹਿ, ਔਰ ਉਹਨਾਂ ਦੇ ਘਰ ਦੀ ਇੰਨੀ ਮਾੜੀ ਹਾਲਤ ਹੋ ਗਈ ਕਿ ਨੀਹਾਂ ਜਿਹੜੀ ਬੈਠ ਗਈਆਂ, ਕਿਉਂਕਿ ਪਾਣੀ ਨੇ ਜ਼ੋਰ ਨਾਲ ਆਇਆ ਸੀ ਤਾਂ ਉਹਦੇ ਨੀਹਾਂ ਬੈਠ ਗਿਆ। ਘਰ ਦਾ ਜਿਹੜਾ ਦੇਖਿਆ ਜਿੱਥੇ ਤੋਂ ਆ ਪੌੜੀ ਆ ਉਹ ਵੀ ਫਟ ਚੁੱਕਿਆ, ਦੁਆਰਾ ਫਟ ਗਿਆ। ਅੰਦਰ ਦੇਖਿਆ ਤੂੜੀ ਤੰਦ ਜੋ ਮਾਲ ਡੰਗਰ ਨੂੰ ਛਕਾਉਣਾ ਸੀ, ਖਵਾਉਂਦੇ ਸੀ, ਉਹਦਾ ਬੁਰਾ ਹਾਲ ਆ ਤੇ ਮਾਲ ਡੰਗਰ ਦਾ ਜਿਹੜਾ ਬਹੁਤ ਹੀ ਮਾੜਾ ਹਾਲ। ਇਹ ਤੋਂ ਇਹ ਇਹ ਕਹਿ ਰਹੇ ਆ ਵੀ ਜੋ ਪੰਜਾਬ ਸਰਕਾਰ ਨੇ ਕਿਹਾ ਸੀ ਸਾਨੂੰ ਕਿ ਜੋ ਮੌਕੇ ਤੇ ਉਹਦੀ ਕਾਸ਼ਤ ਕਰ ਰਿਹਾ ਜਾਂ ਕੁਝ ਵੀ ਨੁਕਸਾਨ ਹੋਇਆ ਮਾਲ ਡੰਗਰ ਦਾ ਚਾਹੇ ਫਸਲ ਦਾ, ਅਸੀਂ ਪੂਰਾ ਦਾ ਮੁਆਵਜ਼ਾ ਦਿੱਤਾ ਜਾਏਗਾ। ਪਰ ਇਹ ਕਦੋਂ ਦਿੱਤਾ ਜਾਏਗਾ, ਇਹਦੇ ਬਾਰੇ ਕਿਹੜੀ ਕਮੇਟੀ ਬਿਠਾਈ ਗਈ ਔਰ ਪਿੰਡਾਂ ਤੱਕ ਅਜੇ ਕੋਈ ਵੀ ਔਰ ਨਾ ਮਾਤਰ ਕੋਈ ਨਾ ਇੱਥੇ ਕੋਈ ਪਟਵਾਰੀ ਵੜਿਆ, ਨਾ ਕਾਨੂੰਗੋ, ਨਾ ਐਸਡੀਐਮ ਤਹਿਸੀਲਦਾਰ, ਕੋਈ ਨਹੀਂ ਵੜਿਆ, ਕਿਉਂਕਿ ਇੱਕ ਟੀਮ ਵਰਕ ਬਣਾਉਣਾ ਚਾਹੀਦਾ ਸੀ ਪੰਜਾਬ ਸਰਕਾਰ ਨੂੰ ਵੀ ਮੌਕੇ ਤੇ ਆ ਕੇ ਜੋ ਪਟਵਾਰੀ ਆ ਔਰ ਮੌਕੇ ਤੇ ਕਾਨੂੰਗੋ ਆ, ਐਸਡੀਐਮ ਸਾਹਿਬ ਮੌਕੇ ਤੇ ਆਉਣ ਔਰ ਜੋ ਮੌਕੇ ਤੇ ਆ ਨੁਕਸਾਨਿਆ ਗਿਆ ਜ਼ਮੀਨਾਂ ਦਾ, ਘਰ ਦਾ ਔਰ ਫਸਲ ਦਾ, ਉਹ ਮੌਕੇ ਤੇ ਆ ਕੇ ਉਹਨਾਂ ਦੀ ਬਕਾਇਦਾ ਕਾਸ਼ਤਾਂ ਦਾ ਆਧਾਰ ਤੇ ਉਹਨਾਂ ਦੀ ਜਿਹੜੀ ਆ ਗਰਦੌਰੀਆਂ ਕੀਤੀਆਂ ਜਾਣ ਔਰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜੀ ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਹਰਦਿਆਲ ਸਿੰਘ ਜੀ, ਸਰਪੰਚ ਸਾਬਕਾ ਪਿੰਡ ਦਿਆਲ ਭੱਟੀ ਦਾ, ਉਹ ਗੱਲ ਕਰਦੇ ਹਾਂ। ਹਾਂਜੀ ਸਰ ਜੀ।
ਸਾਡੇ ਪਿੰਡ ਦੇ ਵਿੱਚ ਇੰਨਾ ਜ਼ਿਆਦਾ ਪਾਣੀ ਆਇਆ ਵੀ ਕੋਈ ਪੱਠਾ ਨਹੀਂ ਰਿਹਾ, ਫਸਲ ਪੂਰੀ ਮਾਰੀ ਗਈ ਆ ਔਰ ਜੋ ਅਜੇ ਤੱਕ ਪਾਣੀ ਯੋਗ ਨਾ ਚੱਲਣ ਡਿਆ। ਪ੍ਰਸ਼ਾਸਨ ਸਾਡੇ ਕੋਲ ਕੋਈ ਨਹੀਂ ਆਇਆ। ਸਾਡੇ ਪਿੰਡ ਦੇ ਵਿੱਚ ਜਥੇਬੰਦੀਆਂ ਆਈਆਂ ਨੇ, ਜਥੇਬੰਦੀਆਂ ਡਈਆਂ ਨੇ ਪੱਠਾ ਦਿੱਤਾ ਪੂਰਾ ਕਰਨ, ਜੋ ਲੋੜਵੰਦਾਂ ਦਾ, ਬਾਕੀ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਆਈ।
ਸਰਪੰਚ ਸਾਹਿਬ, ਕੋਈ ਜਾਨੀ ਮਾਲੀ ਕੋਈ ਨੁਕਸਾਨ ਵੀ ਹੋਰ ਵੀ ਕੋਈ?
ਜਾਨੀ ਮਾਲੀ ਨੁਕਸਾਨ ਹੋਏ ਨੇ ਛੋਟੇ ਮੋਟੇ, ਮਤਲਬ ਇਧਰ ਉਹ ਡੇਰੇ ਦੇ ਪਸ਼ੂ ਮਰਿਆ ਇੱਕ, ਉਹ ਵੀ ਮਰਿਆ ਸੱਪ ਲੜ ਕੇ ਪਾਣੀ ਦੇ ਦੌਰਾਨ, ਤੇ ਰੁੜੇ ਨਹੀਂ ਡੰਗਰ ਸਾਡੇ। ਡੰਗ- ਇਹ ਗੱਲ ਬਚਾ ਹੋ ਗਈ, ਦਿਨ ਦਿਨ ਚ ਆਇਆ ਸੀ ਬਾੜ।
ਇੱਕ ਇੱਥੇ ਸਾਡਾ ਮਰਾ ਜਾ ਗਾਉਂ ਆ ਹਾਂ ਡੇਰੀ ਤੇ
ਇੱਕ ਇਹਨਾਂ ਦੀ ਗਾਈ ਇੱਕ ਇਹਨਾਂ ਦੀ ਗਾਈ ਮਰੀ ਆ, ਉਹ ਜਦੋਂ ਕਿਤੇ ਲਾਉਣ ਲੱਗੇ ਨਾ ਆਪਾਂ ਬਾਹਰ ਕਢਾਈ, ਤੇ ਜਦੋਂ ਆ- ਆਉਣ ਲਿਆ- ਲਿਆਂਦੀ ਆ ਤੇ ਡਿੱਗ ਪਈ। ਜਿਹੜੀ ਕੋਈ ਝੂਠੀ ਗੱਲ ਕਰੀਏ ਤਾਂ ਉਹ ਝੂਠ
ਲੱਤਾਂ ਟੁੱਟ ਗਈਆਂ।
ਹਾਂ
ਫੜਿਆ ਜਾਂਦਾ। ਉਹ ਗਾਈ ਮਰੀ ਆ, ਉਹ ਡਿੱਗਣ ਲੱਗੇ, ਜਦੋਂ ਲਾਉਣ ਲੱਗੇ ਨਾ ਟਰੈਲੀ ਤੋਂ, ਉਹ ਡਿੱਗ ਕੇ ਉਹ ਲੱਤਾਂ ਟੁੱਟ ਗਈਆਂ ਉਹਦੀਆਂ।
ਹਾਂ, ਟੁੱਟ ਦੇ ਮਰੇ ਗਈ।
ਸੱਤਰ ਅੱਸੀ ਹਜ਼ਾਰ ਰੁਪਏ ਦੀ ਗਾਂ ਸੀ, ਤੇ ਕੋਈ ਕਿਸੇ ਨੇ ਨਹੀਂ ਸਾਡੀ ਕੋਈ ਅਜੇ ਬਾਂਹ ਫੜੀ। ਸਰਕਾਰੀ ਮੁਲਾਜ਼ਮ ਅ, ਅ, ਆਪਣੀ ਪਟਵਾਰੀ ਸਾਹਿਬ ਆਏ ਤੇ ਉਹਨਾਂ ਨੂੰ ਦਿਖਾਇਆ ਇਲਾਕਾ ਸਾਰਾ, ਤੇ ਜੇ ਕੋਈ ਫਸਲ ਬਚੀ ਵੀ ਆ ਥੋੜੀ ਬਹੁਤੀ ਤੇ ਉਹ ਵੀ ਪੱਤਲ ਪੈ ਗਈ।
ਹੂੰ।
ਦਿਸਣ ਨੂੰ ਦਿਖਦੀ ਆ ਹਰੀ, ਪਰ ਹੈ ਕੱਖ ਨਹੀਂ।
ਹੁਣ ਅੱਜ ਜਿੱਦਾਂ ਨਿਕਾਸ ਲਈ ਪਾਣੀ ਇਧਰੋਂ ਕੱਢ ਕੇ ਇੱਧਰ ਪਾ ਰਹੇ ਆ, ਤੇ ਇਹ ਪਾਣੀ ਰਹਿ ਤੇ ਇੱਥੇ ਹੀ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਇਹਦੇ ਬਾਰੇ ਇਹ ਹੈ ਵੀ ਜੋ ਪਾਣੀ ਦਾ ਸਾਡੇ ਪਿੰਡ ਦਾ ਨਿਕਾਸ ਹੈ ਨਹੀਂ ਹੈ। ਪਹਿਲੇ ਇੱਕ ਨਖਾਸੂ ਸੀ, ਉਹ ਨਖਾਸੂ ਨੂੰ ਕੋਈ ਕਾਗਜ਼ਾਂ ਦੇ ਵਿੱਚ ਨਹੀਂ ਲਿਖਿਆ ਗਿਆ। ਉਹ ਕਈ ਸਾਲਾਂ ਬਾਅਦ ਪਾਣੀ ਆਇਆ, ਉਹ ਲੋਕਾਂ ਨੇ ਆਪਣੀ ਪੈਲੀ ਦੇ ਵਿੱਚ ਮਿਲਾ ਲਿਆ ਪਾਣੀ। ਹੁਣ ਗਾਂਹ ਨਿ- ਨਿਕਲਣ ਦਾ ਨਿਕਾਸ ਕੋਈ ਨਹੀਂ। ਅਗਲੇ ਬੰਨੇ ਨਹਿਰ ਆ, ਇੱਕ ਸੜਕ ਆ, ਇਹ ਇਹ ਪੁਲੀਆਂ ਨੇ, ਉੱਥੇ ਇੱਕੋ ਸਾਈਫਨ ਆ, ਤੇ ਪੰਜ ਚੌਂ ਪੰਜਾਂ ਪਿੰਡਾਂ ਦਾ ਪਾਣੀ, ਗੱਗੋਮਾਹਲ, ਦੂਰੀਆਂ, ਖਰੜ, ਸਾਰਾ ਪਾਣੀ ਉਸੇ ਪੁਲੀ ਦੇ ਵਿੱਚੋਂ ਦੀ ਲੰਘਣਾ।
ਉਹ ਵੀ ਬੰਦ ਆ।
ਨਹਿਰ ਵੀ ਟੁੱਟੀ ਆ, ਨਹਿਰ ਦੇ ਉੱਤੋਂ ਦੀ ਪਾਣੀ ਲੰਘਿਆ ਤੋੜ ਕੇ, ਤੇ ਨੁਕਸਾਨ ਜ਼ਿਆਦਾ ਤਾਂ ਹੀ ਹੋਣ ਡਿਆ ਵੀ ਪਾਣੀ ਦਾ ਨਿਕਾਸ ਹੈ ਨਹੀਂ, ਪਾਣੀ ਦਾ ਨਿਕਾਸ ਨਹੀਂ ਸਾਡਾ। ਤੇ
ਸਰਪੰਚ ਸਾਹਿਬ, ਇੰਨਾ ਆਪਣਾ ਨੁਕਸਾਨ ਹੋਇਆ ਵਾ, ਹਰਜਾਨੇ ਵਾਸਤੇ ਆ ਕਹਿੰਦੇ ਸੀਐਮ ਸਾਹਿਬ ਪੇ ਅਸੀਂ ਮੁਆਵਜ਼ਾ ਦਿੱਤਾ ਜਾਊਗਾ ਵੀਹ ਹਜ਼ਾਰ ਕਰੀਏ ਕੋ, ਇਹਦੇ ਬਾਰੇ ਕੀ ਕਹਿਣਾ ਤੁਸੀਂ?
ਹਾਂਜੀ,
ਇਹਦੇ ਮੰਗ ਕੀ ਹੈ ਤੁਹਾਡੀ ਆਪਣੀ?
ਅਸੀਂ ਤੇ ਅਸੀਂ ਤੇ ਇਹ ਚਾਹੁੰਦੇ ਆ ਵੀ ਵੇਖੋ, ਸਰਕਾਰਾਂ ਦੇ ਝੂਠੇ ਵਾਅਦੇ ਨੇ, ਐਲਾਨ ਕਰ ਦਿੰਦੇ ਆ ਤੇ ਮੁੜ ਕੇ ਭੁੱਲ ਜਾਂਦੇ। ਫਿਰ ਹੁਣ ਅਸੀਂ ਆਨੇ ਸੱਤਰ ਹਜ਼ਾਰ ਰੁਪਈਆ, ਕਿਸਾਨ ਜਥੇਬੰਦੀਆਂ ਆਂਦੀਆਂ ਵੀ ਸੱਤਰ ਹਜ਼ਾਰ ਰੁਪਈਆ ਇੱਕ ਕਿੱਲੇ ਦਾ ਮੁਆਵਜ਼ਾ ਦੇਣਾ ਚਾਹੀਦਾ। ਉਹਦੇ ਵਿੱਚ ਦਸ ਹਜ਼ਾਰ ਰੁਪਈਆ ਮਜ਼ਦੂਰ ਨੂੰ ਦਿਓ। ਮਜ਼ਦੂਰਾਂ ਦੀ ਦਿਹਾੜੀ ਟੁੱਟ ਗਈ, ਦਿਹਾੜੀ ਮਿਲ ਨਹੀਂ ਰਹੀ, ਉਹਨਾਂ ਦਾ ਵੀ ਤੇ ਨੁਕਸਾਨ ਹੈ ਜੇ ਜ਼ਿਮੀਂਦਾਰ ਦਾ ਨੁਕਸਾਨ ਆ। ਹੁਣ ਆਹ ਸਾਡਾ ਟਰਾਲਾ ਇੱਥੋਂ ਗੱਗੋਮਾਹਲ ਮੰਡੀ ਦੇ ਵਿੱਚੋਂ ਗਿਆ ਵਾ ਤਰਨ ਤਾਰਨ, ਉੱਥੋਂ ਦਾਣੇ ਵਾਪਸ ਆ ਗਏ ਨੇ, ਉਹਨਾਂ ਦਾਣੇ ਨਹੀਂ ਲਏ। ਉਹ ਦੱਸੋ, ਦਾਣੇ ਉਹ ਮਿੱਟੀ ਜਾਂਦੇ ਦਾਣਿਆਂ ਨੂੰ ਲੱਗੀ ਆ ਤੇ ਮਿੱਟੀ ਜੇ
ਲੈਂਦਾ ਕੋਈ ਨੀ, ਮੰਡੀ ਪੁੱਛਦਾ ਕੋਈ ਨੀ ਨੂੰ।
ਇਹੋ ਗੱਲ ਆ ਵੀ ਆਹ ਜਿਹੜਾ ਹੜ੍ਹ ਮਾੜੇ ਦਾ ਇਲਾਕਾ ਨਾ, ਨਾ ਤੇ ਇਹਦੀ ਫਸਲ ਵਿਕਣ ਡਈ ਆ, ਨਾ ਕੋਈ ਪੁੱਛਣ ਡਿਆ, ਨਾ ਕੋਈ ਸਾਰ ਲੈਣ ਡਿਆ।
ਤੇ ਸਰਪੰਚ ਜੀ, ਇੱਕ ਵੀਡੀਓ ਪਈ ਆ ਵਾਇਰਲ ਬੜੀਆਂ ਹੋਈਆਂ ਤੇ ਮੈਂ ਮੁਰਗੀ ਦੇ ਦਊਂਗਾ ਪੈਸੇ, ਬੱਕਰੀ ਦੇ ਦਊਂਗਾ, ਅਗਰ ਇਹ ਤੋਂ ਤੱਕ ਜੇ ਨਾ ਹੋਊਗਾ ਤੇ ਕੱਦੂਆਂ ਦੇ ਵੀ ਪੈਸੇ ਦਊਂਗਾ।
ਹਾਂਜੀ, ਮੈਂ ਨਾ ਇਹ ਇਹ ਯੋਗ ਨਾ ਭਗਵੰਤ ਮਾਨ ਆ, ਅਸੀਂ ਲੋਕਾਂ ਨੇ ਕਿ ਨਾ ਬਦਲਾਅ ਦੇ ਚੱਕਰ ਦੇ ਵਿੱਚ ਇਹ ਕੰਮ ਕਰ ਦਿੱਤੇ।
ਇਹ ਸਬਜ਼ ਬਾਗ ਜੇ, ਇਹ ਸਬਜ਼ ਬਾਗ ਖਾਉਣ ਡਏ ਜੇ।
ਨਾ ਮੁਰਗੀ ਦਾ ਅੰਡਾ ਦਿੱ- ਉਹਨੇ ਮ- ਪੈਸਾ ਦਿੱਤਾ ਤੇ ਨਾ ਮੁਰਗੀ ਦਾ ਦਿੱਤਾ ਤੇ ਨਾ ਬੱਕਰੀ ਦਾ ਦਿੱਤਾ ਤੇ ਨਾ ਮਹੀਂ ਦਾ ਦਿੱਤਾ, ਤੇ ਹੁਣ ਵੀ ਉਹਨੇ ਕੱਖ ਨਹੀਂ ਦੇਣਾ। ਗੱਲਾਂ ਬਾਤਾਂ ਨੇ, ਪਰ ਜਥੇਬੰਦੀਆਂ ਡਈਆਂ ਲੜਨ। ਜਥੇਬੰਦੀਆਂ ਅੱਜ ਵੀ ਸਾਡੇ ਪਿੰਡ ਦੇ ਵਿੱਚ ਜਥੇਬੰਦੀ ਇੱਕ ਲੈ ਕੇ ਆਈ ਆ ਟਰੱਕ, ਕਿੱਥੋਂ? ਰੂਪਨਗਰ, ਰੂਪਗੜ੍ਹ, ਆਪਣਾ ਰੋਪੜ ਤੋਂ ਰੂਪਨਗਰ ਆਂਦੇ ਆ, ਹੁਣ ਨਵਾਂ ਸ਼ਹਿਰ ਆ, ਤੇ ਉੱਥੋਂ ਆਈ ਆ, ਪੱਠੇ ਪੁੱਠੇ ਲੈ ਕੇ ਆਏ ਨੇ।
ਅੱਛਾ ਅੱਛਾ ਜੀ।
ਅਸੀਂ ਵਿਤਰਨ ਕਰਾਂਗੇ ਇੱਕ ਅੱਧੇ ਦਿਨ ਦੇ ਵਿੱਚ ਜੋ ਵੀ ਲੋੜਵੰਦ ਆ ਉਹਨਾਂ ਨੂੰ, ਤੇ ਸਰਕਾਰ ਨੇ।
Star T V.